ਮਿੱਤਰੋ, ਰਸਤੇ ਦੇ ਵਿੱਚ ਜਾ ਰਹੇ ਸੀ ਤੇ ਸੱਤੀ ਕਹਿੰਦਾ ਵੀ ਆਹ ਨਾ ਗੱਠਾਂ ਸਿੱਟੀਆਂ ਪਈਆਂ ਕਿਸੇ ਦੀਆਂ ਰੋਡ ਦੇ ਉੱਤੇ। ਆਊਟਲੈਟ ਤੋਂ ਪਹਿਲਾਂ YS school ਤੋਂ ਥੋੜਾ ਜਿਹਾ ਇੱਧਰ ਆ ਕੇ ਹੰਡਿਆਏ ਰੋਡ ਦੇ ਉੱਪਰ, ਬਠਿੰਡੇ ਵਾਲਾ ਰੋਡ ਆ ਜਿਹੜਾ, ਤੇ ਇਹਦੇ ਉੱਪਰ ਨਾ ਮਤਲਬ ਆ ਸਾਰੀਆਂ ਜਿਹੜੀਆਂ ਗੱਠਾਂ ਨੇਗੀਆਂ, ਇਹ ਸਿੱਟੀਆਂ ਪਈਆਂ ਕਿਸੇ ਦੀਆਂ, ਕਿਸੇ ਤੋਂ ਡਿੱਗ ਗਈਆਂ ਹੋਣਗੀਆਂ, ਜਾਂ ਤਾਂ ਕਿਸੇ ਟਰਾਲੀ ਵਾਲੇ ਤੋਂ ਜਾਂ ਕਿਸੇ ਟਰੱਕ ਵਾਲੇ ਤੋਂ, ਤੇ ਕੋਈ ਗੱਠਾਂ ਲੈਣ ਆਇਆ ਹੋਊ, ਉਹ ਤੋਂ ਡਿੱਗ ਗਈਆਂ ਹੋਣਗੀਆਂ। ਤੇ ਪਰ ਅਸੀਂ ਚਲੋ ਆਖਿਆ ਕਿ ਚੱਕ ਦਿੰਨੇ ਆ ਯਾਰ ਕੋਈ ਰਾਤ ਬਰਾਤੇ, ਕਿਉਂਕਿ ਇੱਕ ਤਾਂ ਹੁਣ ਮੀਂਹ ਕਣੀ ਵਾਲਾ ਮੌਸਮ ਆ ਹਨਾ, ਤੇ ਬਠਿੰਡੇ ਵਾਲੇ ਰੋਡ ਦੇ ਉੱਪਰ ਖੜੇ ਆ ਆਪਾਂ, ਤੇ ਮੀਂਹ ਕਣੀ ਦਾ ਮੌਸਮ ਆ, ਤੇ ਜੇ ਇੱਥੇ ਕਿਸੇ ਨੂੰ ਰਾਤ ਨੂੰ ਨਾ ਦਿਖੀਆਂ ਇਹ, ਕਈ ਵਾਰੀ ਕਿਸੇ ਦੀ ਕੋਈ ਡਰਿੰਕ ਕੀਤੀ ਹੁੰਦੀ ਹੈ ਨਾ, ਜਿਵੇਂ ਉਹ ਦੇਖੋ ਸਾਹਮਣੇ ਗੱਡੀ ਆ ਰਹੀ ਆ ਤੇ ਸੜਕ ਦੇ ਜਮਾ ਨਾਲ ਨੇ ਉਧਰਲੇ ਪਾਸੇ, ਤੇ ਜੇ ਕਿਸੇ ਨੇ ਨਾ ਦੇਖੀਆਂ ਧਿਆਨ ਨਾਲ ਤਾਂ ਇਹ ਮਤਲਬ ਨੁਕਸਾਨ ਕਰ ਸਕਦੀਆਂ ਨੇ। ਲਵਪ੍ਰੀਤ ਹੋਰੀ, ਨਿਰਮਲ ਮਾਸਟਰ ਤੇ ਸੱਤੀ, ਤਿੰਨੋਂ ਹੀ ਜਾਣੇ ਸੇਵਾ ਕਰਦੇ ਨੇ ਇਹ ਲੋਕ ਭਲਾਈ ਦੇ ਹਿੱਤ ਦੇ ਵਿੱਚ, ਤੇ ਇਹ ਚੱਕ ਕੇ ਰੋਡ ਤੋਂ ਸਾਈਡ ਤੇ ਕਰ ਰਹੇ ਆ ਤਾਂ ਕਿ ਇੱਥੇ ਕਿਸੇ ਦਾ ਮੋਟਰਸਾਈਕਲ ਵਾਲੇ ਦਾ ਜਾਂ ਕਿਸੇ ਹੋਰ ਦਾ ਨੁਕਸਾਨ ਨਾ ਹੋ ਸਕੇ। ਇਹ ਜਮਾ ਉਹਦੇ ਉੱਪਰ ਰੱਖ ਦਿਓ ਫੁੱਟਪਾਥ ਦੇ। ਸੱਤੀ, ਇਹਨੂੰ ਫੁੱਟਪਾਥ ਦੇ ਉੱਪਰ ਲਾ ਦਿਓ ਜਮਾ ਫੁੱਟਪਾਥ ਦੇ ਉੱਪਰ। ਜਿਹੜੇ ਵੀਰ ਤੋਂ ਇਹ ਡਿੱਗੀਆਂ ਨੇ ਨਾ, ਭਰਾ ਬਣ ਕੇ ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਕਿ ਯਾਰ ਟਰੈਕਟਰ ਨੂੰ ਰੋਕ ਕੇ ਇਹਨੂੰ ਚੱਕਿਆ ਵੀ ਜਾ ਸਕਦਾ ਸੀ ਹਨਾ, ਤੇ ਪਰ ਉਹਨੇ ਆਖਿਆ ਵੀ ਚੱਲ ਜਿਹੜੀਆਂ ਡਿੱਗ ਗਈਆਂ ਡਿੱਗ ਗਈਆਂ, ਹੁਣ ਛੱਡ ਪਰੇ, ਜਿਹੜਾ ਕੰਮ ਹੋਣਾ ਸੀ ਉਹ ਤਾਂ ਹੋ ਗਿਆ, ਤੇ ਐਂ ਚਲਾ ਗਿਆ ਅੱਗੇ। ਪਰ ਇਸ ਤਰ੍ਹਾਂ ਕਰਨਾ ਨਹੀਂ ਚਾਹੀਦਾ ਸੀ ਮਿੱਤਰ ਪਿਆਰਿਓ, ਇਹ ਕਿਸੇ ਦਾ ਨੁਕਸਾਨ ਕਰਾ ਸਕਦੀਆਂ ਨੇ, ਕਿੰਨਾ ਬਹੁਤ ਜ਼ਿਆਦਾ ਵੱਡਾ ਵੀ ਨੁਕਸਾਨ ਹੋ ਸਕਦਾ ਇਹਦੇ ਨਾਲ। ਇਸ ਤਰ੍ਹਾਂ ਨਾ ਕਰਿਆ ਕਰੋ। ਕਿਉਂ ਸੱਤੀ?
ਗੱਡੀ ਪਲਟਦੀ ਪਲਟਦੀ ਬਚ ਗਈ।
ਹਾਂ।
ਉਧਰੋਂ ਆਉਂਦਾ ਸੀ ਬਠਿੰਡੇ ਕੰਨੀਓਂ ਬੰਦਾ ਵਿਚਾਰਾ, ਉਹਨੂੰ ਕੀ ਪਤਾ ਸੀਗਾ।
ਹਾਂ।
ਜਦੋਂ ਕ੍ਰਾਸ ਕਰਨ ਲੱਗਿਆ ਬਾਈ,
ਮੋੜ ਪੈਂਦਾ ਨਾ ਥੋੜਾ ਜਿਹਾ,
ਉਹਦਾ ਬਸ ਗੱਡੀ ਦਾ ਟਾਇਰ ਚੜ੍ਹ ਗਿਆ।
ਸਾਹਮਣੇ ਮੋੜ, ਉਧਰ ਤਾਂ ਕੁਛ ਦੀਂਹਦੇ ਨਹੀਂ।
ਮੋੜ ਪੈਂਦਾ ਗਾ।
ਜਿਹੜੀ ਗੱਡੀ ਸਪੀਡ ਤੇ ਆ, ਉਹਨੂੰ ਕੀ ਪਤਾ ਲੱਗੂ ਵੀ ਕੀ ਹੈ।
ਹੰਡਿਆਇਆ ਬਾਈਪਾਸ ਹੈ।
ਹਾਂ।
ਹੰਡਿਆਇਆ।
ਤੁਸੀਂ ਲਾ ਲਓ ਹਿਸਾਬ ਵੀ ਉਧਰੋਂ ਗੱਡੀ ਜਮਾ ਨੇੜੇ ਆ ਕੇ ਪਤਾ ਲੱਗਦਾ ਵੀ ਸਾਹਮਣੇ ਕੀ ਆ, ਹਨਾ। ਤੇ ਇਹੋ ਜਿਹੀਆਂ ਬਈ ਗਲਤੀਆਂ ਨਾ ਕਰਿਆ ਕਰੋ, ਹਨਾ। ਤੇ ਬਾਕੀ ਫਰਜ਼ ਜਿਹੜੇ ਸਾਡੇ ਵਰਗੇ ਹੈਗੇ ਤੇ ਉਹ ਇਹੋ ਜਿਹਾ ਰੱਖਿਆ ਕਰੋ ਕਿ ਲੋਕ ਜਿਹੜੇ ਗਲਤੀਆਂ ਨੇ ਇਹੋ ਜਿਹੀਆਂ ਕਰਦੇ ਰਹਿੰਦੇ ਆ, ਤੇ ਇਸ ਤਰ੍ਹਾਂ ਦੀਆਂ ਗੱਲਾਂ ਤੁਸੀਂ ਕਰਦੇ ਰਿਹਾ ਕਰੋ, ਇਹੋ ਜਿਹੇ ਕੰਮ ਤੁਸੀਂ ਕਰਦੇ ਰਿਹਾ ਕਰੋ ਮਿੱਤਰ ਪਿਆਰਿਓ। ਤੇ ਜਿਹੜੀ ਲੋਕ ਸੇਵਾ ਗੀ ਉਹ ਇਦਾਂ ਹੀ ਕਰਦੇ ਰਿਹਾ ਕਰੋ। ਰਸਤਿਆਂ ਦੀ ਸਫਾਈ ਹੈ ਜਿਹੜੀ, ਕੋਈ ਚੀਜ਼ ਜਿਹੜੀ ਚੱਕਣ ਵਾਲੀ, ਉਹ ਲੋਕ ਹਿੱਤ ਦੇ ਵਿੱਚ ਚੱਕਦੇ ਰਿਹਾ ਕਰੋ। ਕਿਉਂ ਮਾਸਟਰ ਜੀ?
ਬਿਲਕੁਲ, ਬਿਲਕੁਲ।
ਹਾਂ।